ਕਰ ਦਿਓ ਕਿਰਪਾ ਐਤਕੀ ਲੋਕ ਸਭਾ ਵੇਲੇ। ਮੇਰੀ ਉਸੇ ਘਰ ਨਾਲ ਲੜਾਈ ਹੈ, ਬੀਬੀ ਬਾਦਲ ਨਾਲ ਲੜਾਈ ਹੈ, ਜਿਹਨੇ ਜਿਹਨੇ ਚੰਗਾ ਨਹੀਂ ਕੋਈ ਕੀਤਾ ਤੇ ਮਾੜਾ ਕੀਤਾ ਦਿਸੀ ਜਾਂਦਾ ਹੈ। ਤਿੰਨ ਕਾਨੂੰਨ ਜਿਹੜੇ ਜਿਨ੍ਹਾਂ ਨੂੰ ਕਾਲੇ ਕਾਨੂੰਨ ਕਹਿਣ ਲੱਗ ਗਏ, ਤੁਸੀਂ ਚੌਦਾਂ ਮਹੀਨੇ ਦਿੱਲੀ ਲਾ ਕੇ ਆਏ ਹੋ ਤਾਂ ਉਹ ਮਾਫ ਹੋਏ ਆ। ਤੁਹਾਡਾ ਸੱਤ ਸੌ ਤੋਂ ਵੱਧ ਜਿਹੜਾ ਸਾਡੇ ਵੱਡੇ ਛੋਟੇ ਉੱਥੇ ਆਪਣੀਆਂ ਜਾਨਾਂ ਦੇ ਗਏ। ਇਹ ਕਾਨੂੰਨ ਪਾਸ ਕਰਾਉਣ ਦੇ ਵੇਲੇ ਬੀਬੀ ਨਾਲ ਸੀ, ਇਹਨੇ ਕਰਾਏ ਹੈ ਤੇ ਤਿੰਨ ਮਹੀਨੇ ਲਗਾਤਾਰ ਉਹਦਾ ਪ੍ਰਚਾਰ ਕੀਤਾ ਵੀ ਅਸੀਂ ਜੋ ਕੀਤਾ ਸਹੀ ਕੀਤਾ, ਕਿਸਾਨ ਐਵੇਂ ਰੌਲਾ ਪਾਉਂਦੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਉਹ ਤਾਂ ਚਲੋ ਉਹਨਾਂ ਦੇ ਦਬਾਅ ਥੱਲੇ ਹੋਣੀ ਹੈ, ਕਿਉਂਕਿ ਵੱਡੇ ਬੰਦੇ ਆ ਨਾ, ਕਾਰੋਬਾਰ ਇਹੋ ਜਿਹੇ ਹੁੰਦੇ ਆ, ਸਰਕਾਰਾਂ ਦੇ ਥੱਲੇ ਹੋ ਜਾਂਦੇ ਆ। ਇੱਕ ਪੰਜ ਕਰੋੜ ਰੁਪਈਆ ਮਿਲਦਾ ਸਾਨੂੰ ਜਿਹੜਾ ਐਮਪੀ ਬਣਦਾ ਗ੍ਰਾਂਟ ਲੋਕਾਂ ਦੇ, ਕੋਈ ਚਾਹੇ ਪੰਚਾਇਤ ਘਰ ਬਣਾਉਣਾ ਹੈ, ਚਾਹੇ ਕੋਈ ਜਨ ਘਰ ਬਣਾਉਣਾ ਹੈ, ਚਾਹੇ ਕੋਈ ਲਾਇਬ੍ਰੇਰੀ ਬਣਾਉਣੀ ਹੈ, ਕੋਈ ਹੋਰ ਕੰਮਾਂ ਲਈ ਵੀ ਪਚੱਤਰ ਕਰੋੜ ਰੁਪਈਆ ਬਣ ਗਿਆ ਪੰਦਰਾਂ ਸਾਲਾਂ ਦਾ। ਪਚੱਤਰ ਕਰੋੜ ਰੁਪਈਆ ਜੇ ਤੁਹਾਡੇ ਇੱਥੇ ਕਿਤੇ ਲੱਗਿਆ ਹੋਵੇ ਤੁਸੀਂ ਦੱਸ ਸਕਦੇ ਆ, ਜੇ ਨਹੀਂ ਲਾਇਆ ਜਾਣਦੀ ਬੀਬੀ ਤੇ ਰੱਬ ਜਾਣਦਾ। ਪੰਜ ਕਰੋੜ ਰੁਪਈਆ ਆਊਗਾ, ਰੁਪਈਆ ਰੁਪਈਆ ਤੁਹਾਡੇ ਸਾਹਮਣੇ ਲਾਊਂਗਾ। ਨਾ ਪਹਿਲਾਂ ਕੋਈ ਕੋਟੇ ਪਰਮਿਟ ਦਾ ਲਾਲਚ ਰਿਹਾ, ਇਮਾਨਦਾਰੀ ਨਾਲ ਸੇਵਾ ਕੀਤੀ ਤੇ ਨਾ ਗਾਂਹ ਨੂੰ ਕੋਈ ਲਾਊਗਾ। ਚੋਣ ਨਿਸ਼ਾਨ ਝਾੜੂ ਹੈ, ਮਸ਼ੀਨ ਤੇ ਦੂਸਰਾ ਨੰਬਰ ਹੈ। ਭੈਣ ਭਰਾਓ, ਜਿਵੇਂ ਤੁਸੀਂ ਹੁੰਮ ਹੁਮਾ ਕੇ ਆਏ ਹੋ, ਗਰਮੀ ਦਾ ਮਹੀਨਾ, ਮੈਂ ਤੁਹਾਡਾ ਧੰਨਵਾਦ ਕਰਦਾ, ਕੋਈ ਨਹੀਂ ਨਿਕਲਦਾ ਬਾਹਰ, ਤੁਸੀਂ ਵੱਡਾ ਦਿਲ ਲੈ ਕੇ ਆਏ ਹੋ, ਤੁਹਾਡਾ ਬਹੁਤ ਵੱਡਾ ਸਬਰ ਆ ਜਿਹੜੇ ਬੈਠੇ ਵੀ ਰਹੇ। ਇੱਕ ਦਿਨ ਹੋਰ ਮੇਰੇ ਲੇਖੇ ਲਾ ਦਿਓ। ਪਹਿਲੀ ਤਰੀਕ ਨੂੰ ਹੋ ਸਕਦਾ ਗਰਮੀ ਇਹ ਤੋਂ ਵੀ ਜ਼ਿਆਦਾ ਹੋਵੇ ਤੇ ਤੁਸੀਂ ਭੈਣ ਭਰਾਵਾਂ ਨੇ ਸਤਿਗੁਰੂ ਤੋਂ ਲੈ ਕੇ ਆਗਿਆ ਕਰਕੇ ਅਰਦਾਸ ਫਤਿਹ ਦੀ ਸਾਰਿਆਂ ਨੇ ਆਪਣੀਆਂ ਵੋਟਾਂ ਵੇਲੇ ਨਾਲ ਭੁਗਤਾਉਣੀਆਂ। ਘਰਾਂ ਵਿੱਚ ਬੈਠੇ ਵੱਡੇ ਬਜ਼ੁਰਗ ਤੇ ਸਾਡੀਆਂ ਮਾਵਾਂ ਨੂੰ ਉਹਨਾਂ ਨੂੰ ਲੈ ਕੇ ਜਾਣਾ। ਨੌਜਵਾਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਇਹਦੇ ਵਿੱਚ ਵੱਡਾ ਯੋਗਦਾਨ ਪਾਓਗੇ। ਸਾਰੇ ਹੀ ਨਗਰ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਪ੍ਰੋਗਰਾਮ ਅੱਜ ਪੰਜ ਵਜੇ ਖਤਮ ਹੋ ਜਾਣੇ ਆ, ਉਹ ਤੋਂ ਪਹਿਲਾਂ ਪਹਿਲਾਂ ਕਰਨੇ ਆ। ਅੱਜ ਦੀ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਗੱਲ ਸੀ ਕੰਮਾਂ ਧੰਦਿਆਂ ਦੀ। ਭਰਾਓ, ਅੱਜ ਮੈਂ ਇੱਕੋ ਦਿਨ ਰਹਿ ਗਿਆ ਵੋਟਾਂ ਵਾਸਤੇ। ਦੋ ਤਰੀਕ ਤੋਂ ਬਾਅਦ ਦੋ ਨੂੰ ਵੀ ਘਰੇ ਹੋਊਗਾ, ਉਸ ਤੋਂ ਬਾਅਦ ਚਾਰ ਤੋਂ ਪੰਜ ਤੋਂ ਸੱਤ ਤੋਂ ਬਾਅਦ ਕਿਸੇ ਦਿਨ ਵੀ ਮਿਲਦੇ ਮਿਲਦੇ ਮੈਨੂੰ ਤਰਤੀਬ ਵਾਰ ਇੱਕ ਤੋਂ ਇੱਕ ਕੰਮ ਵਿਖਾਉਂਦੇ ਜਾਇਓ। ਦੋ ਚਾਰ ਬੰਦੇ ਪਿੰਡੋਂ ਅੱਗੇ ਲੱਗ ਜਾਓ, ਕੋਈ ਵੀ ਕੰਮ ਨਹੀਂ ਰਹਿਣ ਦਿੰਦਾ ਤੇ ਇੱਕ ਦਿਨ ਕੋਈ ਵੀ ਕੰਮ ਹੁੰਦਾ ਨਹੀਂ। ਵਾਰੀ ਨਾਲ ਥੋੜਾ ਥੋੜਾ ਇੱਕ ਹੋ ਗਿਆ, ਦੂਸਰੇ ਨੂੰ ਹੱਥ ਪਾ ਲਿਆ, ਕਰਵਾ ਲਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।